ਤੇਰੇ ਤਨ ਦਾ ਗਹਿਣਾ ਗਹਿਣਾ ਮੁੰਦਰੀ ਨਹੀਂ ਸੀ, ਤੇਰੇ ਤਨ ਦਾ ਗਹਿਣਾ ਗੰਢ ਅਰਮਾਨਾਂ ਦੀ ਵੇ ਅਸੀਂ ਮੁੱਲ ਨਹੀਂ ਲੈਣਾ। ਵੇ ਕਦੇ ਐ ਨੀ ਕਰਦੇ ਜਿਹੜੇ ਦਿਲ ਦੇ ਜਾਨੀ, ਸਾਡੀ ਮੁੰਦਰੀ ਸੱਜਣਾ ਨਿਸ਼ਾਨੀ, ਸਾਡੀ ਮੁੰਦਰੀ ਸੱਜਣਾ। ਜਾਂਦੀ ਨੂੰ ਕਰਨੀ ਕਰਨੀ ਹੁੰਦੇ ਯਾਰਾਂ ਦੀ ਢਾਣੀ ਦੀ ਨਿੱਤ ਹਾਜ਼ਰੀ ਭਰਨੀ, ਹੁੰਦੇ ਯਾਰਾਂ ਦੀ ਨਿੱਤ ਹਾਜ਼ਰੀ ਭਰਨੀ, ਨਿੱਤ ਹਾਜ਼ਰੀ ਭਰਨੀ। ਇਹ ਸਾਰਾ ਦਿਨ ਇਹੋ ਜਿਹੇ ਬਦਮਾਸ਼ਾਂ ਦੇ ਕੋਲ ਬਹਿਣਾ, ਪੰਗਾ ਪੈਣਾ ਈ ਓ ਪੈਣਾ, ਹੋ ਪੰਗਾ ਪੈਣਾ ਈ ਓ ਪੈਣਾ, ਹੋ ਪੰਗਾ ਪੈਣਾ ਈ ਓ ਪੈਣਾ, ਪੰਗਾ ਪੈਣਾ ਈ ਓ ਪੈਣਾ, ਹੋ ਪੰਗਾ ਪੈਣਾ ਈ ਓ ਪੈਣਾ।
ਬਾਬਾ ਚਿਰਾਗ ਸ਼ਾਹ ਜੀ ਦਾ ਸਲਾਨਾ ਮੇਲਾ ਅੱਜ ਮਿੱਠੀਆਂ ਯਾਦਾਂ ਛੱਡਦਾ ਸਮਾਪਤ ਹੋ ਗਿਆ। ਦਰਬਾਰ ਬਾਬਾ ਚਿਰਾਗ ਸ਼ਾਹ ਜੀ ਦੇ ਦਰਬਾਰ ਤੇ ਅੱਜ ਪਹਿਲੇ ਦਿਨ ਝੰਡੇ ਦੀ ਰਸਮ ਅਤੇ ਮਹਿੰਦੀ ਦੀ ਰਸਮ ਕੀਤੀ ਗਈ। ਉਸ ਤੋਂ ਉਪਰੰਤ ਰਾਤ ਨੂੰ ਕਵਾਲ ਪਾਰਟੀ ਨੇ ਸੰਗਤਾਂ ਨੂੰ ਕਵਾਲੀਆਂ ਗਾ ਕੇ ਨਿਹਾਲ ਕੀਤਾ ਅਤੇ ਦੂਸਰੇ ਦਿਨ ਸਟੇਜ ਸ਼ੁਰੂ ਕੀਤੀ ਗਈ ਅਤੇ ਵੱਖ-ਵੱਖ ਪੰਜਾਬੀ ਕਲਾਕਾਰਾਂ ਨੇ ਸਟੇਜ ਤੇ ਆਪਣੇ ਆਪਣੇ ਗੀਤਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਜਦੋਂ ਕੁਲਦੀਪ ਮਾਣਕ ਦਾ ਸ਼ਾਗਿਰਦ ਸੁਖਵਿੰਦਰ ਪੰਛੀ ਨੇ ਸਟੇਜ ਸੰਭਾਲੀ ਤਾਂ ਇੱਕਦਮ ਸੰਗਤਾਂ ਦਾ ਰਸ਼ ਪੈ ਗਿਆ। ਠੰਡਿਆਂ ਤੇ ਗੁਰੂ ਕਾ ਲੰਗਰ ਟੁੱਟ ਵਰਤਾਇਆ ਗਿਆ। ਆਏ ਹੋਏ ਵਿਅਕਤੀਆਂ ਨੂੰ ਧਰਮਪਾਲ ਦੋਦਰ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਹੁੰਚੇ ਆਮ ਆਦਮੀ ਪਾਰਟੀ ਪ੍ਰਵੀਨ ਗਰੋਵਰ ਐਮਸੀ ਸ਼ਾਹਕੋਟ, ਰਾਜਕੁਮਾਰ ਰਾਜੂ, ਵੀਰ ਕੁਲਵੰਤ ਸਿੰਘ ਟੰਡੋਵਾਲ, ਕੁਲਵੀਰ ਸਿੰਘ ਚੱਠਾ, ਦਵਿੰਦਰ ਸਿੰਘ ਪ੍ਰਧਾਨ ਕੋਟਲਾ ਸੂਰਜਮਲ, ਸੁਰਿੰਦਰ ਸਿੰਘ ਸ਼ਾਹਕੋਟ, ਪਰਮਜੀਤ ਸਿੰਘ ਚੀਤਾ, ਸੁਰਜੀਤ ਸਿੰਘ ਸਾਬਕਾ ਸਰਪੰਚ ਟੰਡੋਵਾਲ, ਪਰਮਜੀਤ ਸਿੰਘ ਪੰਮਾ ਸ਼ਾਹਕੋਟ, ਸਤਨਾਮ ਸਿੰਘ ਠੇਕੇਦਾਰ, ਆਕਾਸ਼, ਅਭਿਸ਼ੇਕ ਦੋਦਰ, ਲੱਡੂ, ਪ੍ਰਿੰਸ ਅਰੋੜਾ, ਵਿਜੈ। ਰਿਪੋਰਟਰ ਦਵਿੰਦਰ ਸਿੰਘ ਕੋਟਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਐਂਕਰ ਰਮੇਸ਼ ਕਈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਦਾਤਾ ਚਿਰਾਗ ਸ਼ਾਹ ਜੀ, ਜਿਨ੍ਹਾਂ ਦਾ ਸਾਲਾਨਾ ਉਰਸ, ਸਾਲਾਨਾ ਮੇਲਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਈਂ ਧਰਮਪਾਲ ਦੋਦਰ ਜੀ ਜਿਨ੍ਹਾਂ ਦੀ ਰਹਿਨੁਮਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਬੜੀ ਸ਼ਰਧਾ ਨਾਲ ਕਰਵਾਇਆ ਜਾ ਰਿਹਾ। ਔਰ ਰਾਤੀ ਵੀ ਮਹਿਫਲ ਕਵਾਲ, ਜਿਸ ਵਿੱਚ ਸ਼ੰਮੀ ਕਵਾਲ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਔਰ ਰਜਿੰਦਰ ਲਾਡਲਾ ਨਕਾਲ ਪਾਰਟੀ ਉਹਨਾਂ ਦੀਆਂ ਹਾਜ਼ਰੀਆਂ ਹੋਈਆਂ। ਔਰ ਸਵੇਰੇ ਵੀ ਤੇ ਦੋ ਵਜੇ ਤੋਂ ਲੈ ਕੇ ਲਗਾਤਾਰ ਸਟੇਜ ਚੱਲ ਰਹੀ, ਜਿਸ ਵਿੱਚ ਪੰਜਾਬ ਦੇ ਨਹੀਂ ਵਰਲਡ ਫੇਮਸ ਆਵਾਜ਼ ਸੁਖਵਿੰਦਰ ਪੰਛੀ ਜੀ ਔਰ ਸੈਲਫੀ ਨਿਕਾਲਪਾਲ ਜੀ, ਉਹਨਾਂ ਦੀਆਂ ਹਾਜ਼ਰੀਆਂ ਹੋਈਆਂ। ਹੋਰ ਵੀ ਕਾਫੀ ਕਲਾਕਾਰਾਂ ਦੀਆਂ ਦਰਬਾਰ ਅੰਦਰ ਹਾਜ਼ਰੀਆਂ ਹੋਈਆਂ ਔਰ ਦਾਤਿਆਂ ਜੀ ਦੇ ਲੰਗਰ ਭੰਡਾਰੇ ਜੋ ਕਿ ਬਖੂਬੀ ਚੱਲ ਰਹੇ ਨੇ, ਠੰਡਿਆਂ ਦੇ, ਚਾਹ ਪਕੌੜੇ ਕੀ ਔਰ ਦਾਤਿਆਂ ਦੇ ਬਹੁਤ ਹੀ ਖੂਬੀ ਲੰਗਰ ਚੱਲ ਰਹੇ ਨੇ ਔਰ ਆਏ ਹੋਏ ਕਲਾਕਾਰਾਂ ਦਾ ਮਾਣ ਸਨਮਾਨ ਸਾਡੇ ਸਾਈਂ ਧਰਮਪਾਲ ਦੋਧਰ ਜੀ ਵੱਲੋਂ ਕੀਤਾ ਗਿਆ। ਔਰ ਮੈਂ ਸਾਰੀਆਂ ਸੰਗਤਾਂ ਨੂੰ ਇਸ ਦਰਬਾਰ ਵਿੱਚ ਪਹੁੰਚਣ ਨੂੰ ਜੀ ਆਇਆਂ ਨੂੰ ਆਖਦਾ ਔਰ ਮੇਲੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਸਾਰਿਆਂ ਨੂੰ। ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈਕਾਰਾ ਬਾਬਾ ਚਿਰਾਗ ਸ਼ਾਹੀ ਦਾ, ਬੋਲ ਸਾਚੇ ਦਰਬਾਰ ਕੀ ਹੈ।